ਅੱਜ ਤਲਵਾੜਾ ਵਿੱਚ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਇਸ ਮੌਕੇ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਵੀ ਮੌਜੂਦ ਰਹੇ। ਜਾਣਕਾਰੀ ਦਿੰਦੇ ਹੋਏ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਦੱਸਿਆ ਕਿ ਪਹਿਲੀ ਵਾਰ ਤਲਵਾੜਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਲੜਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਆਪ ਉਮੀਦਵਾਰਾਂ ਅਤੇ ਤਲਵਾੜਾ ਦੀ ਜਨਤਾ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਲਵਾੜਾ ਤੋਂ The Prime Today ਦੇ ਨਾਲ ਪੱਤਰਕਾਰ ਗਗਨ ਰਾਣਾ ਦੀ ਵਿਸ਼ੇਸ਼
ਤਲਵਾੜਾ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਦੋ ਮਾਰਚ ਨੂੰ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਅਸੀਂ ਅੱਜ ਤੇਰਾਂ ਉਮੀਦਵਾਰਾਂ ਦੇ ਜਿਹੜੇ ਕਾਗਜ਼ ਦਾਖਲ ਕੀਤੇ ਆ। ਔਰ ਪਹਿਲੀ ਵਾਰ ਇਹ ਹੈ ਕਿ ਤਲਵਾੜਾ ਨਗਰ ਕੌਂਸਲ ਦੀ ਜਿਹੜੀ ਚੋਣ ਆ, ਆਮ ਆਦਮੀ ਪਾਰਟੀ ਪਹਿਲੀ ਵਾਰ ਲੜ ਰਹੀ ਹੈ। ਔਰ ਬੜੇ ਉਤਸ਼ਾਹ ਦੇ ਨਾਲ ਸਾਡੇ ਜਿਹੜੇ ਕੈਂਡੀਡੇਟ ਨੇ, ਸਾਰੇ ਹੀ ਚੰਗੇ ਕੈਂਡੀਡੇਟ ਉਮੀਦਵਾਰ ਆਪਾਂ ਚੋਣ ਮੈਦਾਨ ਦੇ ਵਿੱਚ ਭੇਜੇ ਆ ਔਰ ਪੂਰੀ ਉਮੀਦ ਹੈ ਕਿ ਇਹ ਜਿਹੜੇ ਸਾਰੇ ਉਮੀਦਵਾਰ ਆ ਜਿੱਤਣਗੇ।
ਆਉਣ ਵਾਲੇ ਦਿਨਾਂ 'ਚ ਐਮਐਲਏ ਸਾਹਿਬ, ਆਮ ਆਦਮੀ ਪਾਰਟੀ ਦੀ ਤਿਆਰੀ ਕਿਹੋ ਜਿਹੀ ਰਹਿਣ ਵਾਲੀ ਹੈ?
ਅਸੀਂ ਤਾਂ ਵੈਸੇ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੇ ਹੀ ਕੰਮ ਕਰਨ ਦੇ ਮੋਡ ਦੇ ਵਿੱਚ ਆ ਔਰ ਕੋਈ ਵੀ ਇਹੋ ਜਿਹਾ ਦਿਨ ਨਹੀਂ ਜਿੱਦਣ ਅਸੀਂ ਕਿਸੇ ਦਾ ਕੋਈ ਕੰਮ ਨਾ ਕਰਵਾਇਆ ਹੋਵੇ। ਹਰ ਰੋਜ਼ ਲੋਕਾਂ 'ਚ ਜਾ ਰਹੇ ਹਾਂ, ਲੋਕਾਂ ਦੇ ਕੰਮ ਕਰ ਰਹੇ ਹਾਂ। ਔਰ ਅੱਜ ਜਿਹੜੇ ਇਲੈਕਸ਼ਨ ਦਾ ਟਾਈਮ ਆਇਆ ਹੁਣ, ਇਹ ਦਿਨਾਂ ਦੇ ਵਿੱਚ ਵੀ ਲੋਕਾਂ ਕੋਲ ਜਾਵਾਂਗੇ ਔਰ ਜਿਹੜੇ ਅਸੀਂ ਪਿਛਲੇ ਡੇਢ ਦੋ ਸਾਲ ਦੇ ਵਿੱਚ ਨਗਰ ਕੌਂਸਲ ਸ਼ਹਿਰ ਦੇ ਵਿੱਚ ਅਸੀਂ ਕੰਮ ਕੀਤੇ ਆ, ਉਹ ਕੰਮ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਔਰ ਉਹ ਕੰਮ ਦੇ ਬੇਸ ਦੇ ਉੱਤੇ ਅਸੀਂ ਲੋਕਾਂ ਦੇ ਕੋਲੋਂ ਆਪਣੀ ਵੋਟ ਮੰਗਾਂਗੇ।
ਐਮਐਲਏ ਸਾਹਿਬ, ਮੁਕਾਬਲਾ ਕਿੰਨੀ ਕੁ ਟੱਕਰ ਦਾ ਲੱਗ ਰਿਹਾ ਹੈ ਅਹ, ਨਗਰ ਕੌਂਸਲ ਚੋਣਾਂ ਦਾ?
ਦੇਖੋ, ਹਰ ਬੰਦਾ ਜਿਹੜਾ ਇਲੈਕਸ਼ਨ ਲੜਦਾ ਉਹ ਜਿੱਤਣ ਵਾਸਤੇ ਲੜਦਾ ਹੈ। ਕੋਈ ਵੀ ਬੰਦਾ ਜਿਹਨੇ ਵੀ ਨੋਮੀਨੇਸ਼ਨ ਕਰਨੀ ਆ। ਔਰ ਅਸੀਂ ਵੀ ਅਹ, ਜਿਹੜੇ ਸਾਡੇ ਤੇਰਾਂ ਦੇ ਤੇਰਾਂ ਉਮੀਦਵਾਰ ਹੈ, ਅਸੀਂ ਵੀ ਜਿੱਤਣ ਵਾਸਤੇ ਆਪਣੇ ਕਾਗਜ਼ ਦਾਖਲ ਕੀਤੇ ਆ। ਪਰ ਫਰਕ ਇਹ ਹੈ ਕਿ ਅਸੀਂ ਆਪਣੇ ਕੰਮ ਦੇ ਸਿਰ ਦੇ ਉੱਤੇ ਵੋਟ ਮੰਗ ਰਹੇ ਹਾਂ ਔਰ ਦੂਜੀਆਂ ਧਿਰਾਂ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ ਚਾਹੇ ਉਹ ਕਾਂਗਰਸ ਵਾਲੇ ਆ, ਉਹਨਾਂ ਦਾ ਵੀ ਸਮਾਂ ਦੋਨਾਂ ਨੇ ਦੋਨਾਂ ਧਿਰਾਂ ਨੇ ਪੰਜ ਪੰਜ ਸਾਲ ਨਗਰ ਕੌਂਸਲ ਦੇ ਵਿੱਚ ਹੰਢਾਏ ਆ ਔਰ ਲੋਕਾਂ ਨੇ ਉਹਨਾਂ ਦਾ ਕੰਮਕਾਰ ਔਰ ਕਾਰਜਕਾਰ ਵੀ ਵੇਖਿਆ ਕਿ ਕੀ ਉਹਨਾਂ ਨੇ ਕੰਮ ਕੀਤੇ ਆ। ਔਰ ਅਸੀਂ ਡੇਢ ਦੋ ਸਾਲ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ, ਬਿਨਾਂ ਨਗਰ ਕੌਂਸਲ ਹੋਣ ਦੇ ਬਾਵਜੂਦ ਵੀ ਅਸੀਂ ਸ਼ਹਿਰ ਦੇ ਵਿੱਚ ਕੰਮ ਕਰਵਾਇਆ ਔਰ ਕੰਮ ਦੇ ਨਾਮ ਦੇ ਉੱਤੇ ਅਸੀਂ ਵੋਟ ਮੰਗ ਰਹੇ ਹਾਂ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਚੋਣ ਲੜੀ ਜਾਏਗੀ? ਲੱਗਦਾ ਹੈ ਆਮ ਆਦਮੀ ਪਾਰਟੀ ਨੂੰ ਤਲਵਾੜਾ ਦਾ ਲੋਕ ਫਤਵਾ ਦੇਣਗੇ ਇਸ ਨਗਰ ਕੌਂਸਲ ਚੋਣਾਂ ਦੇ ਵਿੱਚ?
ਮੈਂ ਲੋਕਾਂ ਦੇ ਵਿੱਚ ਜਾ ਰਿਹਾ, ਸਾਡੀ ਟੀਮ ਲੋਕਾਂ ਦੇ ਵਿੱਚ ਜਾ ਰਹੀ ਹੈ ਔਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਲੋਕ ਕੰਮ ਨੂੰ ਐਪਰੀਸ਼ੀਏਟ ਕਰ ਰਹੇ ਆ। ਔਰ ਪਹਿਲੀ ਵਾਰ ਹੈ ਕਿ ਜਿਹੜੇ ਵੀ ਅਸੀਂ ਮੂੰਹੋਂ ਸੁਣਦੇ ਆ, ਉਹ ਇਹ ਕਹਿੰਦੇ ਆ ਵੀ ਕੰਮ ਦਿਖਾਈ ਦੇ ਰਹੇ ਆ, ਕੰਮ ਹੁੰਦੇ ਦਿਖਾਈ ਦੇ ਰਹੇ ਆ, ਨਹੀਂ ਤਾਂ ਅੱਜ ਤੱਕ ਤਲਵਾੜਾ ਸ਼ਹਿਰ ਦੇ ਵਿੱਚ ਇੰਨੇ ਕੰਮ ਨਹੀਂ ਹੋਏ ਕਦੀ। ਔਰ ਅਸੀਂ ਜਿਹੜੇ ਜਿਹੜੇ ਕੰਮ ਕਰਵਾਏ ਨੇ, ਚਾਹੇ ਇਹ ਸ਼ਿਖਾ ਹੋਟਲ ਵਾਲਾ ਰੋਡ ਆ, ਚਾਹੇ ਸ਼ਾਹ ਨਹਿਰ ਵਾਲ ਨੂੰ ਜਾਂਦਾ ਜਿਹੜੀ ਰੇਲਿੰਗ ਦਾ ਕੰਮ ਆ, ਚਾਹੇ ਆਈਟੀਆਈ ਕਲੋਨੀ ਦੇ ਵਿੱਚ ਸੜਕਾਂ ਬਣਾਉਣ ਦਾ ਕੰਮ ਹੈ, ਚਾਹੇ ਸ਼ਾਹ ਨਹਿਰ ਦੇ ਕਲ- ਵਿੱਚ ਕਲੋਨੀ ਦੇ ਵਿੱਚ ਸੜਕਾਂ ਬਣਾਉਣ ਦਾ ਕੰਮ ਹੈ, ਚਾਹੇ ਈਬੀ ਕਲੋਨੀ ਦੇ ਵਿੱਚ ਸੜਕ ਬਣਾਉਣ ਦਾ ਕੰਮ ਹੈ, ਚਾਹੇ ਕੁਆਟਰਾਂ ਦੇ ਵਿੱਚ ਬੈਕ ਸਾਈਡ ਦੇ ਉੱਤੇ ਸੜਕ ਬਣਾਉਣ ਦਾ ਕੰਮ ਹੈ, ਚਾਹੇ ਮੱਗੋ ਦੇ ਬਾਗ ਦੇ ਵਿੱਚ ਸ਼ਮਸ਼ਾਨ ਘਾਟ ਨੂੰ ਜਾਣ ਵਾਲਾ ਰਸਤਾ ਹੈ, ਚਾਹੇ ਨਵਾਂ ਸ਼ਮਸ਼ਾਨ ਘਾਟ ਉੱਤੇ ਤਿਆਰ ਹੋ ਰਿਹਾ, ਚਾਹੇ ਇਹ ਖੋਖਾ ਮਾਰਕੀਟ ਵਿੱਚ ਪਾਰਕ ਬਣ ਰਿਹਾ। ਖੋਖਾ ਮਾਰਕੀਟ ਵਾਲਾ ਚੌਂਕ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ। ਇਹ ਉੱਪਰ ਨਗਰ ਦੇ ਵਿੱਚ ਪਾਰਕ ਜਿਹੜਾ ਕੰਮ ਚੱਲ ਰਿਹਾ, ਮਹਾਰਾਣਾ ਪ੍ਰਤਾਪ ਜੀ ਦੇ ਹਾਲ ਬਣ ਰਿਹਾ ਆ। ਔਰ ਅ, ਜਿੰਨੀਆਂ ਵੀ ਸੜਕਾਂ ਨੇ, ਚਾਹੇ ਅ, ਤੇਰਾਂ ਨੰਬਰ ਵਾਰਡ ਦੇ ਵਿੱਚ ਸ਼ਮਸ਼ਾਨ ਘਾਟ ਆ ਸਾਡਾ ਪੁਰਾਣਾ, ਉੱਤੇ ਸਾਰੀਆਂ ਸੜਕਾਂ ਉੱਤੇ ਬਣ ਗਈਆਂ, ਸੀਵਰੇਜ ਦਾ ਕੰਮ ਚੱਲ ਰਿਹਾ, ਵਾਟਰ ਸਪਲਾਈ ਦਾ ਕੰਮ ਚੱਲ ਰਿਹਾ, ਨਵਾਂ ਬੋਰ ਪੀਣ ਵਾਲੇ ਪਾਣੀ ਦਾ ਜਿਹੜਾ ਪਚਵੰਜਾ ਲੱਖ ਦੀ ਲਾਗਤ ਨਾਲ ਸਾਂਢਪੁਰ ਔਰ ਨਗਰ ਨੂੰ ਉੱਥੋਂ ਪਾਣੀ ਜਾਣਾ। ਕਿੰਨੇ ਕੰਮ ਆ ਜਿਹੜੇ ਅਸੀਂ ਗਿਣਾ ਸਕਦੇ ਹਾਂ। ਔਰ ਸਭ ਤੋਂ ਵੱਡਾ ਕੰਮ ਜਿਹੜਾ ਅਸੀਂ ਹੁਣ ਕਰਨ ਜਾ ਰਹੇ ਹਾਂ, ਇਹ ਸਬਜ਼ੀ ਮੰਡੀ ਚੌਂਕ ਤੋਂ ਲੈ ਕੇ ਵੀਕੇ ਸਨੈਕਸ ਤੱਕ ਜਿਹੜੇ ਨਾਲਾ ਹੈ, ਗੰਦਾ ਨਾਲਾ, ਜਿਹਨੂੰ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਪੁੱਛਿਆ, ਉਹ ਨਾਲਾ ਅਸੀਂ ਪੱਕਾ ਕਰਕੇ ਉਹਨੂੰ ਅੰਡਰਗਰਾਉਂਡ ਜਿਹੜਾ ਨਾਲਾ ਬਣਾਉਣ ਜਾ ਰਹੇ ਹਾਂ। ਇਕਵੰਜਾ ਲੱਖ ਰੁਪਈਆ ਅਸੀਂ ਉਹਦਾ ਜਿਹੜਾ ਪਾਸ ਕਰਵਾਇਆ। ਸੋ ਬਹੁਤ ਕੰਮ ਆ। ਗਲੀਆਂ ਨਾਲੀਆਂ ਛੱਡ ਹੀ ਦਿੱਤੀਆਂ ਸੀ ਕਿ ਗਲੀਆਂ ਨਾਲੀਆਂ ਕਿੰਨੀਆਂ ਬਣਨ ਵਾਲੀਆਂ ਨੇ। ਗਲੀਆਂ ਨਾਲੀਆਂ ਬਹੁਤ ਬਣਾਈਆਂ ਨੇ, ਆਉਣ ਵਾਲੇ ਸਮੇਂ 'ਚ ਹੋਰ ਵੀ ਬਣਨਗੀਆਂ, ਪਰ ਇਹ ਉਹ ਕੰਮ ਨੇ ਜਿਹੜੇ ਕਦੀ ਵੀ ਨਹੀਂ ਕਦੀ ਕਿਸੇ ਸਰਕਾਰ ਨੇ ਕੀਤੇ। ਔਰ ਖੁੱਲਾ ਚੈਲੰਜ ਹੈ ਕਾਂਗਰਸ ਵਾਲਿਆਂ ਨੂੰ ਔਰ ਬੀਜੇਪੀ ਵਾਲਿਆਂ ਨੂੰ ਕਿ ਇੰਨੇ ਕੰਮ ਤੁਸੀਂ ਆਪਣੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਗਿਣਾ ਕੇ ਦੱਸੋ ਕਿ ਜੇ ਇੰਨੇ ਕੰਮ ਕੀਤੇ ਹੋਣਗੇ ਤਾਂ ਲੋਕ ਤੁਹਾਨੂੰ ਵੋਟ ਪਾਉਣਗੇ, ਔਰ ਜੇ ਤੁਸੀਂ ਇੰਨੇ ਕੰਮ ਨਾ ਕੀਤੇ ਹੋਣਗੇ, ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਨੂੰ ਵੋਟ ਪਾਉਣਗੇ, ਲੋਕ ਆਮ ਆਦਮੀ ਪਾਰਟੀ ਨਾਲ ਜਾਣਗੇ।
ਧੰਨਵਾਦ ਸਰ।
Thank you.